ਆਪਰੇਸ਼ਨ ਬਲੂ ਸਟਾਰ ਜਿਹੜਾ ਵਿਉਂਤਬੰਦੀ ਕਿਹਦੀ ਸੀਗੀ ਇਹ?
ਇਹ ਟੀਮ ਸੀ ਸਾਰੀ। ਜਿਹੜਾ ਅਰੁਣ ਨਹਿਰੂ ਹੈ ਇਸ ਲਈ, ਵੈਸੇ ਤਾਂ ਰਾਜੀਵ ਨਹਿਰੂ, ਰਾਜੀਵ ਗਾਂਧੀ ਵੀ ਸੀਗਾ। ਉਹਨਾਂ ਦੋਨਾਂ ਨੇ ਪੈ ਕੇ ਇੱਕ ਕਾਓ ਸੀਗਾ ਇੰਟੈਲੀਜੈਂਸ ਦਾ ਪ੍ਰੈਜ਼ੀਡੈਂਟ, ਬਾਕੀ ਅਲੈਗਜ਼ੈਂਡਰ ਸੀਗਾ ਸੈਕਟਰੀ। ਤੇ ਵੈਸੇ ਤਾਂ ਹੁਕਮ ਤਾਂ ਉੱਪਰੋਂ ਹੀ ਆਉਂਦਾ ਸੀ, ਇੰਦਰਾ ਗਾਂਧੀ ਤੋਂ ਹੁਕਮ ਤਾਂ ਉਹੀ ਆਇਆ। ਪਲਾਨ ਉਹਨਾਂ ਨੇ ਬਣਾਈ ਸੀ ਸਾਰੀ। ਤੇ ਬਾਕੀ ਕੈਰੀ ਆਊਟ ਜਿਹੜੀ ਹੈਗੀ ਆ, ਉਹ ਇਹਨੂੰ ਕਿਹਾ ਸੀਗਾ ਬਈ ਤੂੰ ਪਾਵਰ ਲੈ, ਪਾਂਡੇ ਸੀ, BD Pandey Punjab ਦਾ ਗਵਰਨਰ, ਉਹਨੂੰ ਪਾਵਰ ਦੇ ਕੇ, ਉਦੋਂ ਜਨਰਲ ਵੈਦਿਆ ਸੀ ਆਰਮੀ ਚੀਫ ਸੀਗਾ, ਜਨਰਲ ਸੁੰਦਰ ਆਰਮੀ ਕਮਾਂਡਰ ਸੀਗਾ, ਤੇ ਇੱਕ ਜੋ ਜਨਰਲ ਸੀਗੇ ਇਹ ਸੀ ਡਿਵ ਕਮਾਂਡਰ ਸੀਗਾ ਆਪਣਾ ਬਰਾੜ, ਜਿਨ੍ਹਾਂ ਨੇ ਰਿਹਰਸਲ ਵੀ ਕੀਤੀ, ਤਿਆਰੀ ਵੀ ਕੀਤੀ। ਐਕਚੁਅਲ ਯੁੱਧ ਤਾਂ ਉਹਨਾਂ ਨੇ ਲੜਿਆ ਨਾ, ਸਾਰਾ ਕੁਝ ਲੜਾਈ ਉਹਨਾਂ ਨੇ ਕੀਤੀ ਸਾਰੀ ਕੁਛ। ਤੇ ਖਾਸ ਕਰਕੇ ਜੋ ਲੋਕਲ ਡਿਵੀਜ਼ਨ ਸੀਗੀ, 15 ਡਿਵੀਜ਼ਨ ਇੱਥੋਂ ਵਾਲੀ, ਅੰਮ੍ਰਿਤਸਰ ਵਾਲੀ, ਉਹਨਾਂ ਨੇ ਵੀ ਜੋ ਹੈ ਕਾਫੀ ਮਦਦ ਦਿੱਤੀ ਸੀ। ਉਹਨਾਂ ਦਾ ਡਿਪਟੀ ਕਮਾਂਡਰ ਵੀ ਲੜਿਆ ਸੀ, ਜੋ ਉਹਨਾਂ ਦੀ ਰਿਕਾਰਡਾਂ 'ਚੋਂ ਮੈਂ ਦੇਖ ਰਿਹਾ, ਜੋ ਕਿਤਾਬ ਛਪੀ ਹੈ ਉਹਨਾਂ ਦੀ। ਤੇ ਖਾਸ ਕਰਕੇ ਜਿਵੇਂ ਬਰਾੜ ਨੇ ਬਿਆਨ ਕੀਤਾ ਕਿ ਮੈਂ ਇੱਧਰੋਂ ਉਹਨਾਂ ਦੇ ਅੱਧੀ ਕਮਾਂਡ ਜਿਹੜੀ ਹੈਗੀ ਆ ਡਿਪਟੀ GOC 15 division ਨੂੰ ਦਿੱਤੀ ਸੀ। ਤੇ ਇਸ ਤਰ੍ਹਾਂ ਜੋ ਉੱਥੋਂ ਦੇ AQ ਕਰਨ ਸ਼ਰਮਾ ਸੀ ਸ਼ਾਇਦ, ਇੱਕ ਉਹ ਇੱਕ ਦਿਓਲ ਸੀ, ਤੇ ਉਹਨਾਂ ਨੇ ਵੀ ਕਿਤਾਬਾਂ ਲਿਖੀਆਂ ਨੇ, ਉਹਨਾਂ 'ਚ ਵੀ ਕਾਫੀ ਜੋ ਹੈ ਉਹਨਾਂ ਦਾ ਪੱਖ ਬਹੁਤ ਲਿਖਿਆ ਹੋਇਆ ਵਿੱਚੋਂ ਡਿਟੇਲ, ਉਹ ਵੀ ਮੈਂ ਦੇਖਿਆ, ਖੁਦ ਮਿਲਿਆ ਉਹਨਾਂ ਨੂੰ, ਇੰਟਰਵਿਊ ਜਾਣਦਾ ਉਹਨੂੰ ਸਾਰੇ ਪਰਸਨਲੀ, ਤੇ ਉਹਨਾਂ ਨਾਲ ਸਾਰਾ ਜਿਹੜਾ ਕੋਈ ਸੱਚ ਹੋਇਆ, ਮੈਂ ਤਾਂ ਸੱਚ ਹੀ ਲਿਖਦਾ ਰਿਹਾ, ਕੋਈ ਸੱਚ ਤੋਂ ਬਿਨਾਂ ਅੱਜ ਕੱਲ੍ਹ ਜੋ ਹੈ ਲੋਕ ਯਕੀਨ ਨਹੀਂ ਕਰ ਸਕਦੇ। ਪਰ ਲੇਕਿਨ ਦਰਦ ਜੋ ਹੈ ਸਾਰੀ ਕੌਮ ਦੇ ਦਿਲ 'ਚ ਰਿਹਾ, ਇਹ ਤਾਂ ਮੰਨਣਾ ਪਏਗਾ, ਜੋ ਹਲੇ ਪਤਾ ਨਹੀਂ ਕਦੋਂ ਜਾਏਗਾ, ਇਹ ਤਾਂ ਨਹੀਂ ਮੈਨੂੰ ਪਤਾ, ਲੇਕਿਨ ਹੋਇਆ ਇਹ ਹੋਣਾ ਨਹੀਂ ਸੀ ਚਾਹੀਦਾ, ਔਰ ਐਡੀ ਵੱਡੀ ਗੱਲ ਵੀ ਨਹੀਂ ਸੀ ਕਿ ਸੌਰਟ ਆਊਟ ਨਹੀਂ ਕੀਤਾ ਜਾ ਸਕਦਾ ਸੀ। ਬਾਕੀ ਪਾਕਿਸਤਾਨ ਦੀ ਗੱਲ ਕਹੀ ਜਾਂਦੀ, ਪਾਕਿਸਤਾਨ ਆਏਗਾ, ਫਲਾਨਾ ਆਏਗਾ, ਉਹ ਤਾਂ ਝੂਠ ਸਾਟ ਸੀ ਸਾਰਾ ਕਿ ਪਾਕਿਸਤਾਨ ਨੇ ਕੀ ਕਰਨਾ। ਪਾਕਿਸਤਾਨ ਦਾ ਕੰਮ ਤਾਂ ਭੜਕਾਉਣਾ ਹੀ ਆ, ISI ਦਾ ਕੰਮ ਹੈ ਉਹਦਾ। ਲਗਾਤਾਰ ਹੀ ਜੋ ਹੈ ਭਾਰਤ ਦੇ ਵਿੱਚ ਕੋਈ ਨਾ ਕੋਈ ਪੰਗਾ ਛੇੜ ਕੇ ਰਾਜੀ ਰਹਿੰਦੇ ਆ। ਹੁਣ ਵੀ ਟੈਰਰਿਸਟ ਭੇਜੀ ਜਾਂਦੇ ਸਾਰੇ ਕੁਛ। ਸਾਨੂੰ ਉਹ 'ਤੇ ਤਾਂ ਯਕੀਨ ਕਰਨਾ ਨਹੀਂ ਚਾਹੀਦਾ ਸੀ ਨਾ, ਨਾ ਕਰਨਾ ਚਾਹੀਦਾ, ਨਾ ਉਹਨਾਂ ਨੇ ਕੋਈ ਕਰਨਾ ਸੀ ਮਦਦ, ਉਹਨਾਂ 'ਚ ਇੰਨਾ ਦਮ ਵੀ ਨਹੀਂ ਹੈ ਕਿ ਭਾਰਤ ਦੇ ਅਗੇਂਸਟ ਕਰ ਸਕਣ ਸਿੱਧਾ। ਤੇ ਜੋ ਹੈ ਖਾਸ ਕਰਕੇ ਧਾਰਮਿਕ ਭਾਵਨਾਵਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਠੇਸ ਪਹੁੰਚਾਉਣਾ ਨਹੀਂ ਚਾਹੀਦਾ ਕਦੇ ਵੀ।
ਅੱਛਾ, ਇੱਕ
ਨਾ ਉਹਨਾਂ ਨੇ ਕੋਈ ਕਰਨਾ ਸੀ ਮਦਦ, ਉਹਨਾਂ 'ਚ ਇੰਨਾ ਦਮ ਵੀ ਨਹੀਂ ਹੈ ਕਿ ਭਾਰਤ ਦੇ ਅਗੇਂਸਟ ਕਰ ਸਕਣ ਸਿੱਧਾ। ਅਤੇ ਜੋ ਹੈ ਖਾਸ ਕਰਕੇ ਧਾਰਮਿਕ ਭਾਵਨਾਵਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਠੇਸ ਪਹੁੰਚਾਉਣਾ ਨਹੀਂ ਚਾਹੀਦਾ ਕਦੇ ਵੀ।
ਸਰ, ਜਦੋਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਇਆ, ਆਪਰੇਸ਼ਨ ਬਲੂ ਸਟਾਰ ਸਟਾਰਟ ਹੁੰਦਾ ਹੈ, ਤਾਂ ਉਸ ਤੋਂ ਬਾਅਦ ਅੰਦਰ ਲਾਸ਼ਾਂ ਦੇ ਢੇਰ ਜਿਹੜੇ ਲੱਗੇ ਹੋਏ ਸੀਗੇ, ਤਾਂ ਉਹਨਾਂ 'ਚ ਦੱਸਿਆ ਜਾਂਦਾ ਵਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅਤੇ ਜਨਰਲ ਸੁਬੇਗ ਸਿੰਘ ਉਹ ਵੀ ਅੰਦਰ ਹੀ ਮੌਜੂਦ ਸੀਗੇ, ਤੇ ਕਿੱਥੇ ਸੀ ਉਹਨਾਂ ਦੀ ਬੋਡੀ ਉਸ ਵੇਲੇ?
ਅਕਾਲ ਤਖਤ ਦੇਖਿਆ ਤੁਸੀਂ?
ਜੀ।
ਅੱਗੇ ਦੋ ਨਿਸ਼ਾਨ ਸਾਹਿਬ ਨੇ ਮੀਰੀ ਪੀਰੀ ਦੇ, ਉਹਨਾਂ ਦੇ ਵਿਚਾਲੇ ਜਿੱਥੇ ਆਪਣਾ ਢਾਡੀ ਵਾਰਾਂ ਗਾਉਂਦੇ ਹੁੰਦੇ ਆ, ਉਹ ਥਾਂ ਸੀਗਾ ਦੋਨਾਂ ਦਾ।
ਜੀ। ਹੂੰ
ਪਹਿਲਾਂ ਦੂਜਾ ਉਹਦੀ ਡੈਥ ਜੋ ਰਿਪੋਰਟ ਅਨੁਸਾਰ ਹੈ, ਪਹਿਲਾਂ ਜਨਰਲ ਸ਼ਬੇਗ ਸਿੰਘ ਲੜਦਾ ਉੱਥੇ ਮਰਿਆ, ਫਿਰ ਸੰਤ ਜੀ ਬਾਹਰ ਆਏ ਅਤੇ ਉਦੋਂ ਗੋਲੀਆਂ ਨਾਲ ਮਾਰਿਆ ਗਿਆ ਉੱਥੇ।
ਹੂੰ ਤੇ ਉਸ ਦੇ ਨਾਲ ਅੱਗੇ ਕੀ ਵਾਪਰਿਆ ਫਿਰ ਬਾਅਦ ਵਿੱਚ ਉਹਨਾਂ ਬੋਡੀ ਦੇ ਨਾਲ?
ਫਿਰ ਉਹਨੂੰ ਲੈ ਗਏ ਚੱਕ ਕੇ, ਪਹਿਲਾਂ ਉਹਦੀ ਪਛਾਣ ਕਰਾਈ, ਉਹਦਾ ਭਰਾ ਸੀਗਾ ਫੌਜ 'ਚ ਸੂਬੇਦਾਰ, ਉਹ ਤੋਂ ਫਿਰ ਉਹਦਾ ਦਿਖਾਇਆ ਵੀ ਇਹੀ ਹੈ ਸੰਤ ਭਿੰਡਰਾਂ ਵਾਲਾ।
ਹੂੰ ਹੂੰ
ਉਹਨਾਂ ਤੋਂ ਬਾਅਦ ਫਿਰ ਉਹਦਾ ਸੰਸਕਾਰ ਕਰਵਾਇਆ ਉਹਨਾਂ ਨੇ ਉੱਥੇ, ਉਹ ਵੀ ਨਾਲ ਸੀਗਾ। ਅਤੇ ਭਿੰਡਰਾਂ ਵਾਲੇ ਨੇ ਤਾਂ ਹੈਂ
ਉਹਦਾ ਉਸੇ ਦਿਨ ਕਰਵਾ ਦਿੱਤਾ ਗਿਆ ਸੀ ਸੰਸਕਾਰ? ਸੰਸਕਾਰ ਉਸੇ ਦਿਨ ਕਰਵਾ ਦਿੱਤਾ ਗਿਆ ਸੀ?
ਉਹਦੇ ਲੈ ਉਹਦੇ ਹੀ ਫਟਾਫਟ ਗੱਡੀਆਂ 'ਚ ਲੈ ਗਏ ਸਭ। ਔਰ ਦੂਜਾ ਜਨਰਲ ਸੁਬੇਗ ਸਿੰਘ ਦਾ ਵਿਚਾਰਾ, ਉਹਨੂੰ ਜਿਵੇਂ ਆਮ ਬੰਦੇ ਲੈ ਕੇ ਜਾਂਦੇ ਹੁੰਦੇ ਇੱਦਾਂ ਸਤਿਕਾਰ ਕਰਕੇ, ਕੋਈ ਆਦਰ ਸਤਿਕਾਰ ਕੁਛ ਨਹੀਂ।
ਕੀ ਮਿਲਿਆ ਜਨਰਲ ਸੁਬੇਗ ਸਿੰਘ ਨੂੰ? ਕਹਿੰਦੇ ਵੀ ਉਹਨਾਂ ਨੇ ਇੰਡੀਆ ਦੇ ਲਈ ਲੜਾਈ ਵੀ ਲੜੀ ਈਸਟ ਪਾਕਿਸਤਾਨ ਦੇ ਨਾਲ ਉਸ ਵੇਲੇ, ਜਦੋਂ 93,000 ਫੌਜੀਆਂ ਨੇ ਸਰੈਂਡਰ ਵੀ ਕੀਤਾ ਸੀਗਾ, ਤਾਂ ਉੱਥੇ ਵੀ ਉਹ ਮੌਜੂਦ ਸੀਗੇ ਉਸ ਵੇਲੇ।
ਮੌਜੂਦ, ਉਹਦਾ ਸਭ ਤੋਂ ਵੱਡਾ ਰੋਲ ਸੀਗਾ।
ਹੂੰ
ਮੈਂ ਉਸੇ ਇਲਾਕੇ 'ਚ ਮੈਂ ਵੀ ਸ਼ਾਮਲ ਸੀਗਾ। ਉਹ ਬੀਨਾਗੁੜੀ ਟ੍ਰੇਨਿੰਗ ਕਰਾਉਂਦਾ ਹੁੰਦਾ ਸੀ ਮੁਕਤੀ ਵਾਹਿਨੀ ਨੂੰ, ਬਹੁਤ ਟ੍ਰੇਨਿੰਗ ਕਰਵਾਈ।
ਹੂੰ ਹੂੰ
ਉਹ ਕੈਂਪ ਬਹੁਤ ਵੱਡਾ ਸੀਗਾ। ਉੱਥੋਂ ਹੀ ਜਿਹੜੀ ਹੈਗੀ ਸਿਵਲੀਅਨ ਨੂੰ ਕਾਬੂ ਕਰਨ ਲਈ, ਮਦਦ ਕਰਨ ਲਈ ਤਾਂ ਮੁਕਤੀ ਵਾਹਿਨੀ ਨੇ ਕੰਮ ਕੀਤਾ, ਫੌਜ ਦਾ ਬਹੁਤ ਜ਼ਿਆਦਾ ਮਦਦ ਕੀਤੀ ਜਿਹੜੀ ਇਹਨੇ ਟ੍ਰੇਨਿੰਗ ਕੀਤੀ ਸੀ।
ਹੂੰ
ਅਤੇ ਉਹ ਜੇ ਕਹੀਏ ਤਾਂ ਇੱਕ ਜੋ ਚਾਰ ਜਨਰਲ ਢਾਕਾ ਪਹੁੰਚੇ ਤਾਂ ਉਹਨਾਂ 'ਚ ਇਹ ਵੀ ਇੱਕ ਸ਼ਾਮਲ ਸੀਗੇ, ਚਾਰੇ ਸਿੱਖ ਸੀਗੇ ਵੈਸੇ ਢਾਕਾ ਨੂੰ ਕੈਪਚਰ ਕਰਨ ਵੇਲੇ ਉਦੋਂ ਇਹ ਇੱਕ ਸੀਗਾ।
ਹੂੰ
ਲੇਕਿਨ ਬਾਅਦ 'ਚ ਇੱਕ ਛੋਟੇ ਮੋਟੇ I think ਇਹਨੂੰ ਕੋਈ ਗਬਨ ਗੁਬਨ ਦਾ ਚੱਕਰ ਲਾ ਲੂ ਕੇ ਕਿਸੇ ਨੂੰ ਕਹਾ ਕੇ ਇਹਦਾ ਕੋਰਟ ਮਾਰਸ਼ਲ ਕਰਤਾ, ਰਿਟਾਇਰ ਹੋਣ ਵਾਲਾ ਸੀਗਾ।
ਹੂੰ
ਤਾਂ ਇਹਨੂੰ ਫਿਰ ਗੁੱਸਾ ਨੇਚਰ ਕਿਸੇ ਨੂੰ, ਕੋਈ ਬੰਦਾ ਜਿਹਦਾ ਇਨਸਾਫ ਨਾ ਹੋਵੇ ਅਤੇ ਉਹਨੂੰ ਉਹੀ ਗੁੱਸਾ ਸੀਗਾ। ਇਹ ਕਿਸੇ ਵੀ ਜਨਰਲ ਨੇ ਇਸ ਤਰ੍ਹਾਂ ਬੇਇੱਜ਼ਤੀ ਕਰਕੇ ਕੱਢੋਗੇ ਤਾਂ ਉਹਦੇ ਮਨ ਦੇ ਵਿੱਚ ਗੁੱਸਾ ਜ਼ਰੂਰ ਹੋਣਾ। ਅਤੇ ਇਹੀ ਗੁੱਸਾ ਉਹਨੇ ਸੰਤ ਬਾਬਾ ਢਿੰਡਰਾ ਆਪਣਾ ਭਿੰਡਰਾਂ ਵਾਲਿਆ ਸਾਹਿਬ ਦੇ ਨਾਲ ਮਿਲ ਕੇ ਉਹਨਾਂ ਦੀ ਮਦਦ ਲਈ ਕੰਮ ਕੀਤਾ ਸੀਗਾ।
ਹੂੰ
ਜਦ ਮੈਨੂੰ ਆਪ ਲਿਖਿਆ ਇਹਨਾਂ ਨੇ, ਦੂਜੇ ਨੇ, ਜਨਰਲ ਬਰਾੜ ਨੇ, ਬਈ ਇਹਨਾਂ ਨੇ ਕਿਹਾ ਜੀ ਜਾਓ, ਅਸੀਂ ਜਾ ਕੇ ਫੜ ਲਾਂਗੇ ਅੰਦਰ, ਕੋਈ ਪ੍ਰੋਬਲਮ ਨਹੀਂ ਹੈ।
ਕਿਹਨੂੰ?
ਸੰਤ ਭਿੰਡਰਾਂ ਵਾਲੇ ਨੂੰ ਜਾਂਦੇ ਹੀ ਅਸੀਂ ਫੌਜ ਸਾਡੀ ਜਾ ਕੇ ਫੜ ਲਏਗੀ।
ਹੂੰ
ਉਹਨੇ ਆਪ ਕਿਹਾ ਸੀ ਕਿ ਦੇਖੋ ਅੰਦਰ ਜਨਰਲ ਸੁਬੇਗ ਸਿੰਘ ਹੈ, ਇਹ ਪੂਰੀ ਫੌਜ ਦੇ ਨਾਲ ਤੁਸੀਂ ਟਾਕਰਾ ਕਰਨ ਜਾ ਰਹੇ ਹੋ, ਤੁਹਾਨੂੰ ਉਸੇ ਤਰ੍ਹਾਂ ਹੀ ਤਿਆਰ ਹੋਣਾ ਪਏਗਾ ਟੈਂਕਾਂ ਦੇ ਨਾਲ ਅਤੇ ਸਾਰਾ ਕੁਛ ਨਾਲ ਹੀ। ਸਿਰਫ ਅਗਰ ਸ਼ਬੇਗ ਸਿੰਘ ਨਾ ਹੁੰਦਾ ਤਾਂ ਸ਼ਾਇਦ ਨਾ ਇਹ ਜੋ ਹੈ ਟੈਂਕ ਟੂੰਕ ਉਹਨਾਂ ਨੇ ਇਸਤੇਮਾਲ ਨਾ ਕਰਦੇ। ਔਰ ਜੋ ਸਾਰੇ ਪੈਰਾ ਕਮਾਂਡੋ ਫੇਲ ਹੋਏ ਨੇ ਸਾਰੇ, ਇਹ ਉਹਦੀ ਜੋ ਹੈ ਇੰਨੀ ਐਕਸਪਰਟੀ ਸੀ, ਗਾਈਡੈਂਸ ਸੀ, ਜਿਹਦੇ ਕਰਕੇ ਉਹ ਸਾਰੇ ਇੰਨਾ ਚਿਰ ਲੜਾਈ ਹੋਈ, 7 ਤਰੀਕ ਤੱਕ ਚੱਲਦੀ ਰਹੀ। ਨਹੀਂ ਤਾਂ ਕੀ 2-4 ਘੰਟਿਆਂ ਦਾ ਕੰਮ ਸੀਗਾ ਸਾਰਾ ਕੁਛ ਹੀ। ਇਹਦਾ 2 ਦਿਨ ਲੜਾਈ ਚੱਲਦੀ ਰਹੀ, 3 ਦਿਨ, 5, 6, 7, ਅਤੇ 7 ਸਵੇਰ ਨੂੰ ਕੰਮ ਹੋਇਆ ਖਤਮ। ਅਤੇ ਇਹ ਜਿਹੜੀ ਹੈਗੀ ਆ ਬੜੀ ਵੱਡੀ ਪਲੈਨਿੰਗ ਸੀਗੀ, ਜਿਹੜੀ ਆਪਣੀ ਪਾਣੀ ਵਾਲੀਆਂ ਪਾਈਪਾਂ ਹੁੰਦੀਆਂ, ਦੂਜੀਆਂ ਖਾਲੀਆਂ ਬਣਾਈਆਂ ਹੋਈਆਂ ਸੀਗੀਆਂ, ਔਰ ਜਿਹੜੇ ਕਮਰੇ ਸੀਗੇ ਉਹਨਾਂ ਨੂੰ ਉਹਨਾਂ ਨੇ ਇੰਨੇ ਤਰੀਕੇ ਦੇ ਨਾਲ ਆਪਣੀ ਖਾਨਾ ਨਿਸ਼ਾਨ ਕਰਨ ਲਈ ਇਹੋ ਜਿਹੇ ਤਰੀਕੇ ਦੇ ਨਾਲ ਸਿੱਧਾਂ ਬਣਾਈਆਂ ਹੋਈਆਂ ਸੀਗੀਆਂ ਕਿ ਉੱਥੋਂ ਬੰਦਾ ਬਚ ਕੇ ਨਹੀਂ ਸੀ ਜਾ ਸਕਦਾ। ਇਸ ਕਰਕੇ ਜਦ ਪਹਿਲੀ ਪਰਲੇ ਪਾਸਿਓਂ ਜਦੋਂ ਆਪਾਂ ਆਪਣੇ ਬਾਜ਼ਾਰ ਇੱਧਰੋਂ ਜਾਂਦੇ ਹਾਂ, ਜਿੱਥੇ ਜਲਿਆਂਵਾਲਾ ਬਾਗ ਹੈ, ਉੱਧਰ ਦੀ ਜਦ ਪਹਿਲੀ ਗਈ ਟੀਮ, ਉਹਨੂੰ ਤਾਂ ਬਹੁਤ ਨੁਕਸਾਨ ਉਠਾਉਣਾ ਪਿਆ, ਸਭ ਤੋਂ ਬੰਦੇ ਉੱਥੇ ਉਹਨਾਂ ਦੇ ਮਾਰੇ ਗਏ। ਫਿਰ ਤਾਂ ਦੂਜੇ ਪਾਸਿਓਂ ਆਏ ਸੀਗੇ, ਜੋ ਡਿਪਟੀ ਜੀਓ ਸੀ ਉਹ ਉਲਟੇ ਪਾਸੇ ਦੂਜੇ ਪਾਸੇ ਤੋਂ ਡਿਪਟੀ ਜੀਓ ਸੀ ਡਿਵੀਜ਼ਨ ਦਾ ਸੀ, ਉਹ ਲੈ ਕੇ ਅੰਦਰੋਂ ਫਿਰ ਫੌਜ ਨੂੰ ਅੰਦਰ ਆਇਆ। ਇਹ ਹੁਣ ਇਹਨਾਂ ਦੀ ਪਲਾਨ ਸੀਗੀ ਜਿਹੜੀ ਕੁਝ ਉਹਨਾਂ ਲਿਖੀ ਹੋਈ ਹੈ, ਲੱਗਦੀ ਤਾਂ ਇਹੀ ਹੈ। ਅਤੇ ਇਹਦਾ ਮਤਲਬ ਬੜੀ ਵਧੀਆ ਤਰ੍ਹਾਂ ਉਹਨੇ ਪਲੈਨਿੰਗ ਬਣਾਈ ਹੋਈ ਸੀ ਇੱਕ।